ਪਰ ਕਹਿੰਦੇ ਕੁਝ ਲੋਕ ਐਸੇ ਨੇ ਜਿਨ੍ਹਾਂ ਨੂੰ ਤਨ ਤੇ ਬੰਦਿਆਂ ਵਾਲਾ ਮਿਲਿਆ, ਇਨਸਾਨਾਂ ਵਾਲਾ, ਮਨੁੱਖਾਂ ਵਾਲਾ, ਪਰ ਉਹਨਾਂ ਦਾ ਕਰਮ ਵੇਖ ਕੇ ਕਹਿਣਾ ਪੈਂਦਾ ਵੀ ਇਹ ਬੰਦੇ ਨਹੀਂ, ਇਨਸਾਨ ਨਹੀਂ, ਇਹ ਜਾਨਵਰ ਹਨ। ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਨੇ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਮਹਾਰਾਜ ਕਹਿੰਦੇ ਕਿਉਂਕਿ ਇੱਕ ਅਕਾਲ ਵਾਹਿਗੁਰੂ ਦੀ ਭਗਤੀ ਮਨ ਵਿੱਚ ਨਹੀਂ ਹੈ, ਇਹ ਹੀਰੇ ਨੂੰ ਛੱਡ ਕੇ, ਸੱਚ ਨੂੰ ਛੱਡ ਕੇ, ਅੰਮ੍ਰਿਤ ਨੂੰ ਛੱਡ ਕੇ ਜ਼ਹਿਰ ਵਿੱਚ, ਗੰਦਗੀ ਵਿੱਚ ਮੂੰਹ ਮਾਰ ਰਹੇ ਨੇ। ਫਿਰ ਇਹ ਮੰਨਣਾ ਪਏਗਾ ਵੀ ਇਹ ਸੁਰਤ ਕਰਕੇ, ਸੋਚ ਕਰਕੇ ਤੇ ਕਰਮ ਕਰਕੇ ਸੂਕਰ ਤੇ ਕੂਕਰ ਹੀ। ਏਕ ਭਗਤੀ ਭਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ, ਜੈਸੇ ਸੂਕਰ ਸੁਆਨ। ਇੱਥੇ ਹਾਲਾਂਕਿ ਮਹਾਰਾਜ ਨੇ ਸੁਆਨ ਸ਼ਬਦ ਵਰਤਿਆ। ਸੁਆਨ ਮੀਨਸ ਵੀ ਕੁੱਤਾ, ਕੂਕਰ ਮੀਨਸ ਵੀ ਕੁੱਤਾ, ਤੇ ਸਗ, ਇਹ ਫਾਰਸੀ ਦਾ ਸ਼ਬਦ ਹੈ ਸਗ, ਸਗ ਦਾ ਅਰਥ ਵੀ ਕੁੱਤਾ ਹੁੰਦਾ ਹੈ। ਇਹ ਤਿੰਨੋਂ ਸ਼ਬਦ ਤਕਰੀਬਨ ਬਾਣੀ ਚ ਆਉਂਦੇ ਨੇ। ਹੁਣ ਮਹਾਰਾਜ ਕਹਿੰਦੇ ਵੀ ਕੀ ਕਹੀਏ ਉਹਨਾਂ ਨੂੰ ਵੀ ਤੁਸੀਂ ਇੱਕ ਨੂੰ ਛੱਡ ਕੇ, ਸੱਚ ਨੂੰ ਛੱਡ ਕੇ, ਅੰਮ੍ਰਿਤ ਨੂੰ ਛੱਡ ਕੇ ਜ਼ਹਿਰ ਵਿੱਚ, ਮਾਇਆ ਦੀਆਂ ਗੰਦਗੀਆਂ, ਜਿਹੜੇ ਵਿਕਾਰ ਨੇ, ਜਿਨ੍ਹਾਂ ਦੀ ਸੁਰਤ ਵਿਕਾਰਾਂ ਤੇ ਅਟਕ ਗਈ, ਵਾਸ਼ਨਾਵਾਂ ਤੇ ਅਟਕ ਗਈ ਨਾ, ਜਿਹੜੇ ਮਾਇਆ ਦੀਆਂ ਵਿਕਾਰਾਂ ਦੀਆਂ ਗੰਦਗੀਆਂ ਫਰੋਲਣ ਲੱਗ ਪਏ, ਮਹਾਰਾਜ ਕਹਿੰਦੇ ਸੂਕਰ ਤੇ ਸੁਆਨ ਹੀ ਹਨ। ਕੋਈ ਕਾਮ ਦੀ ਗੰਦਗੀ 'ਚ ਫਸ ਗਿਆ। ਮੈਂ ਖਿਮਾ ਸਹਿਤ ਬੇਨਤੀ ਕਰਾਂ, ਇਹ ਸਮਝ ਲਿਓ, ਇਸ਼ਾਰਾ ਹੀ ਦੇਣਾ ਮੈਂ ਸਿਰਫ। ਪ੍ਰਚਾਰਕ ਦਾ ਫਰਜ਼ ਵੀ ਹੁੰਦਾ ਵੀ ਮੌਕੇ ਦੀ ਗੱਲ ਵੀ ਕੀਤੀ ਜਾਏ। ਅੱਜ ਸਾਡੇ ਸਿੱਖ ਸਮਾਜ ਦਾ ਤੇ ਪੰਜਾਬੀ ਭਾਈਚਾਰੇ ਦਾ ਇੱਕ ਵੱਡਾ ਨੌਜਵਾਨ ਵਰਗ ਦਾ ਹਿੱਸਾ ਉਹ ਅੱਜ ਇਸ ਅਸ਼ਲੀਲਤਾ ਦੀ ਗੰਦਗੀ 'ਚ ਫਸਿਆ ਹੋਇਆ। ਮਹਾਰਾਜ ਕਹਿੰਦੇ ਉਹਨਾਂ ਨੂੰ ਹੁਣ ਉਹਨਾਂ ਦੇ ਤੁਸੀਂ ਭੇਖ ਤੇ ਦਿਖਾਵੇ ਤੇ ਨਾ ਜਾਇਓ, ਸੋਚ ਤੇ ਸੁਰਤ ਉਹਨਾਂ ਦੀ ਸੂਕਰ ਤੇ ਸੁਆਨ ਵਰਗੀ ਹੈ, ਉਹ ਇੱਥੇ ਹੀ ਖੜੇ ਨੇ। ਮਤਲਬ ਤੁਸੀਂ ਦੇਖੋ ਵੀ ਇੱਕ ਪੈਸੇ ਦੇ ਲਾਲਚ ਵਿੱਚ ਬੰਦਾ ਕਿੱਥੇ ਤੱਕ ਡਿੱਗ ਸਕਦਾ ਹੈ। ਵਿਆਹੇ ਹੋਏ ਜੋੜੇ, ਕਪਲ ਜਿਹਨੂੰ ਤੁਸੀਂ ਕਹਿੰਦੇ ਹੋ, ਹੱਦ ਹੋ ਗਈ ਵੀ ਕਿੱਥੇ ਤੱਕ ਸੋਚ ਜਾ ਸਕਦੀ ਹੈ। ਇਨਸਾਨਾਂ ਵਾਲਾ ਕਰਮ ਕਿੱਥੋਂ ਰਹਿ ਗਿਆ ਸਾਡਾ? ਜਦੋਂ ਕੋਈ ਵੀ ਇਨਸਾਨ ਜਾਂ ਕੋਈ ਵੀ ਜੀਵ ਆਪਣੇ ਫਰਜ਼ ਨੂੰ ਭੁੱਲ ਜਾਂਦਾ ਹੈ, ਆਪਣੇ ਤੋਂ ਕਿਰਦਾਰ ਤੋਂ, ਕਰੈਕਟਰ ਤੋਂ ਜਾਂ ਆਪਣੀ ਇਮੇਜ ਤੋਂ, ਆਪਣੀ ਪਰਸਨੈਲਿਟੀ ਤੋਂ, ਆਪਣੇ ਰੋਲ ਤੋਂ ਥੱਲੇ ਡਿੱਗ ਜਾਏਗਾ, ਉਹਨੂੰ ਹੀ ਡਿੱਗਿਆ ਹੋਇਆ ਬੰਦਾ ਕਹਿੰਦੇ ਨੇ। ਕੁੱਤਾ ਕਦੀ ਨਹੀਂ ਡਿੱਗਦਾ, ਕੁੱਤਾ ਜਿੱਥੇ ਕੁੱਤਾ ਹੀ ਰਹੇਗਾ। ਸੂਕਰ ਨੇ ਜੇ ਗੰਦਗੀ ਖਾਣੀ, ਉਹ ਗੰਦਗੀ ਖਾਂਦਾ ਹੈ। ਗਾਂ ਜੇ ਨਿਮਰਤਾ ਦਾ ਸੁਭਾਅ ਦਿੱਤੇ, ਉਹਨੇ ਨਿਰਮਾਣ ਹੀ ਰਹਿਣਾ। ਸ਼ੇਰ ਨੂੰ ਜੇ ਮਾਂਸ ਖਾਣਾ ਜਾਂ ਉਹਦੇ ਜੁਝਾਰੂ ਸੁਭਾਅ ਦਿੱਤੇ, ਉਹਨੇ ਜੂਝਣਾ ਹੈ। ਪਰ ਬੰਦਾ ਉੱਪਰ ਨੂੰ ਜਾਣ ਦੀ ਬਜਾਏ, ਅੱਗੇ ਨੂੰ ਜਾਣ ਦੀ ਬਜਾਏ ਅੱਜ ਦਿਨੋਂ ਦਿਨ ਪਿੱਛੇ ਨੂੰ ਜਾ ਰਿਹਾ, ਨਿਘਾਰ ਵੱਲ ਜਾ ਰਿਹਾ।
ਡਾਂਸ ਕਰੀ ਜਾ ਰਹੇ ਨੇ, ਨਾਚ ਕਰੀ ਜਾ ਰਹੇ ਨੇ, ਪੁੱਠੇ ਸਿੱਧੇ ਕਰਮ ਕਰੀ ਜਾ ਰਹੇ ਹੈ, ਡਬਲ ਮੀਨਿੰਗ ਗੱਲਾਂ ਕਰਦੇ ਜਾ ਰਹੇ ਹਾਂ। ਅਸੀਂ ਕੀ ਸਾਬਤ ਕਰਨਾ ਚਾਹੁੰਦੇ ਹਾਂ ਇਹਨਾਂ ਗੱਲਾਂ ਚੋਂ? ਮੈਂ ਕੱਲ੍ਹ ਵੀ ਬੇਨਤੀ ਕੀਤੀ ਤੇ ਅਸੀਂ ਪਤਾ ਕੀ ਕਹਿ ਰਹੇ ਹਾਂ, ਮਾਡਰਨ ਹੋ ਗਏ ਜੀ। ਜੇ ਮਾਡਰਨਤਾ ਨੇ ਤੁਹਾਨੂੰ ਗੰਦਗੀ ਦੇ ਵਿੱਚ ਹੀ ਲੈ ਕੇ ਜਾਣਾ, ਫਿਰ ਐਸੀ ਮਾਡਰਨਤਾ ਨਹੀਂ ਚਾਹੀਦੀ। ਫਿਰ ਮੈਂ ਕਹਿੰਦਾ ਵੀ ਸਾਡੇ ਬਜ਼ੁਰਗ ਸਾਡੇ ਨਾਲੋਂ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਇਹ ਪਿਛੜੇ ਸਮਾਜ ਦੇ ਨੇ, ਅਨਪੜ੍ਹ ਨੇ, ਇਹ ਪੁਰਾਣੇ ਜ਼ਮਾਨੇ ਦੇ ਲੋਕ ਨੇ, ਉਹ ਸੋਨਾ ਨੇ, ਉਹਨਾਂ ਨੂੰ ਸਲਾਮ ਹੈ। ਫਿਰ ਸਾਡੇ ਨਾਲੋਂ 1000 ਗੁਣਾ ਚੰਗੇ ਨੇ, ਉਹ ਵਧੀਆ ਜੀਵਨ ਜੀ ਕੇ ਗਏ ਨੇ। ਰਿਸ਼ਤਿਆਂ ਦੀ ਵੀ ਕਦਰ ਸੀ, ਸਮਾਜਿਕ ਨੈਤਿਕਤਾ, ਕਦਰਾਂ ਕੀਮਤਾਂ ਦੀ ਵੀ ਕਦਰ ਸੀ। ਅੱਜ ਤੇ ਆਪਾਂ ਜਲੂਸ ਹੀ ਕੱਢ ਰਹੇ, ਹੋਰ ਤੇ ਕੁਝ ਨਹੀਂ ਕਰ ਰਹੇ। ਔਰ ਮੈਂ ਬੇਨਤੀ ਕਰਾਂ ਖਾਸ ਤੌਰ ਤੇ ਸਿੱਖ ਨੌਜਵਾਨ ਬੱਚਿਆਂ ਨੂੰ, ਜਿਹੜੇ ਦਸਤਾਰ ਬੰਨ੍ਹਦੇ ਨੇ, ਪੱਗ, ਦਾਤਾ ਮਿਹਰ ਕਰੇ। ਦੇਖੋ ਕਿਸੇ ਦਾ ਕੁਝ ਨਹੀਂ ਪਤਾ, ਸਮਾਂ ਇਸ ਤਰ੍ਹਾਂ ਦਾ ਚੱਲ ਪਿਆ, ਕਿੱਥੇ ਚਲੇ ਜਾਣਾ, ਮਾਲਕ ਸਾਨੂੰ ਬਚਾ ਕੇ ਰੱਖੇ। ਇਹ ਦਸਤਾਰ ਨਾ, ਇਹ ਕੇਵਲ ਕੱਪੜਾ ਨਹੀਂ ਹੈ 5-7 ਮੀਟਰ ਦਾ। ਮੈਨੂੰ ਲੱਗਦਾ ਸੀ ਇਹ ਗੱਲ ਵੀ ਸਮਝਾਉਣ 'ਚ ਅਸੀਂ ਅਸਫਲ ਰਹੇ ਹਾਂ। ਜੇ ਕੇਵਲ ਕੱਪੜਾ ਹੀ ਹੁੰਦੀ ਨਾ, ਫਿਰ ਹੋਰ ਬੜੇ ਲੋਕ ਬੰਨ੍ਹਦੇ ਨੇ। ਅਰਬ ਕੰਟਰੀਆਂ ਦੇ ਵਿੱਚ ਦਸਤਾਰ ਬੰਨ੍ਹੀ ਜਾਂਦੀ ਹੈ, ਮੁਸਲਮਾਨ ਦਸਤਾਰ ਬੰਨ੍ਹਦੇ ਨੇ, ਰਾਜਸਥਾਨ 'ਚ ਦਸਤਾਰ ਬੰਨ੍ਹਦੇ ਨੇ, ਰਾਜਪੂਤ ਦਸਤਾਰ ਬੰਨ੍ਹਦੇ ਨੇ, ਕ੍ਰਿਸਚਨ ਵੀ ਕਈ ਬੰਨ੍ਹਦੇ ਨੇ ਪੱਗ, ਹੋਰ ਵੀ ਕੁਝ ਲੋਕ ਬੰਨ੍ਹਦੇ ਨੇ, ਪਰ ਨਹੀਂ, ਕਿਉਂਕਿ ਉਹ ਸਿਰਫ ਇੱਕ ਕੱਪੜਾ ਮੰਨਦੇ ਨੇ। ਪਰ ਇੱਕ ਸਿੱਖ ਧਰਮ ਹੈ ਜਿਹੜਾ ਦਸਤਾਰ ਨੂੰ ਕੇਵਲ ਕੱਪੜਾ ਨਹੀਂ, ਸਿਰ ਦਾ ਤਾਜ ਮੰਨਦਾ ਹੈ ਤੇ ਆਪਣੀ ਆਨ ਮਾਨ ਤੇ ਸ਼ਾਨ ਸਮਝਦਾ ਹੈ। ਇਸੇ ਲਈ ਜਦੋਂ ਕੋਈ ਦਸਤਾਰਧਾਰੀ ਬੰਦਾ ਜਾਂ ਕੋਈ ਸਿੱਖ ਜਿਹਨੇ ਪੱਗ ਬੰਨ੍ਹੀ ਹੈ ਜਾਂ ਕੋਈ ਵੀ ਇਨਸਾਨ ਜਿਹੜਾ ਪੱਗ ਬੰਨ੍ਹਦਾ ਹੈ, ਸਿਰ ਤੇ ਉਹਦੇ ਦਸਤਾਰ ਹੈ, ਉਹ ਚੰਗਾ ਕਰਮ ਕਰੇਗਾ, ਸਾਰੇ ਸਮਾਜ ਦਾ ਨਾਮ ਰੋਸ਼ਨ ਹੋਏਗਾ। ਜੇ ਇੱਕੋ ਸਿੱਖ ਮਾੜਾ ਕਰਮ ਕਰੇਗਾ ਤੇ ਨਾਮ ਵੀ ਸਾਰਿਆਂ ਦਾ ਬਦਨਾਮ ਹੋਏਗਾ। ਇਹ ਦੇਖੋ ਜੀ ਸਿੱਖ ਕੀ ਕਰਦੇ ਨੇ, ਅਗਲੇ ਨੇ 1 ਮਿੰਟ ਲਾਉਣਾ ਕਹਿਣ। ਔਰ ਵਿਰੋਧੀ ਤਾਕਤਾਂ ਉਹਨਾਂ ਦਾ ਜ਼ੋਰ ਲੱਗਿਆ ਵੀ ਸਿੱਖਾਂ ਦੀ ਭੰਡੀ ਕੀਤੀ ਜਾਵੇ, ਉਹਨਾਂ ਨੂੰ ਬਦਨਾਮ ਕੀਤਾ ਜਾਵੇ। ਜਾਂ ਤੇ ਫਿਰ ਕੁਝ ਹੋਰ ਲੋਕ ਨੇ ਜਿਹੜੇ ਜਾਣ ਬੁੱਝ ਕੇ ਸਿੱਖੀ ਦਾ ਭੇਖ ਧਾਰਨ ਕਰਕੇ ਉਹ ਕੰਮ ਕਰ ਰਹੇ ਨੇ ਜਿਹੜੇ ਸਿੱਖੀ ਵਿੱਚ ਕਦੇ ਵੀ ਨਹੀਂ ਹੋਏ। ਫਿਰ ਇੱਥੋਂ ਇੱਕ ਗੱਲ ਸਮਝ ਲਓ ਵੀ ਸਿੱਖ ਨਹੀਂ ਹਨ, ਉਹ ਸਿੱਖੀ ਦੇ ਦੁਸ਼ਮਣ ਹਨ। ਉਹਨਾਂ ਦੀ ਪਹਿਚਾਣ ਕਰਨੀ ਸ਼ੁਰੂ ਕਰੋ। ਕਿਉਂ? ਮਹਾਰਾਜ ਕਹਿੰਦੇ ਉਹਨਾਂ ਦੇ ਤਨ ਤੇ ਨਾ ਜਾਇਓ, ਉਹਨਾਂ ਦੀ ਅਕਲ ਦੇਖੋ, ਉਹਨਾਂ ਦੀ ਸੋਚ ਕਿੱਥੇ ਹੈ। ਉਹ ਗੰਦਗੀ ਵਿੱਚ ਮੂੰਹ ਮਾਰ ਰਹੇ ਨੇ, ਉਹ ਸੂਕਰ ਤੇ ਕੂਕਰ ਨੇ, ਸੂਰ ਤੇ ਕੁੱਤੇ ਨੇ, ਉਹਨਾਂ ਨੂੰ ਬੰਦੇ ਨਾ ਮੰਨਿਓ, ਸਿੱਖ ਨਾ ਮੰਨਿਓ। ਉਹ ਲੋਕ ਨੇ ਜਿਹੜੇ ਸਿੱਖੀ ਦੇ ਭੇਖ ਵਿੱਚ ਧਰਮ ਨੂੰ ਵੀ ਲਾਜ ਲਾ ਰਹੇ ਨੇ। ਔਰ ਕਮਾਲ ਦੀ ਗੱਲ ਹੈ, ਉਹਨੂੰ ਇਸ ਤਰ੍ਹਾਂ ਸੰਸਾਰ 'ਚ ਪ੍ਰਗਟ ਕਰ ਰਹੇ ਨੇ, ਨਸ਼ਰ ਕਰ ਰਹੇ ਨੇ, ਜਿਵੇਂ ਪਤਾ ਨਹੀਂ ਕਿੱਡਾ ਵੱਡਾ ਦੁਨੀਆ ਦਾ ਸਨਮਾਨ ਉਹਨਾਂ ਨੇ ਲਿਆ ਹੋਵੇ। ਇਹ ਤੋਂ ਵੱਧ ਮਨੁੱਖਤਾ ਅੱਜ ਤੱਕ ਇੰਨੀ ਮਨੁੱਖਤਾ ਨਹੀਂ ਸੀ ਨਿੱਘਰੀ। ਮੈਂ ਤਾਂ ਕਹਿੰਦਾ ਵੀ ਅਨਪੜ੍ਹਤਾ ਕਿਤੇ ਨਾ ਕਿਤੇ ਬੜੀ ਚੰਗੀ ਹੁੰਦੀ ਹੈ। ਗਰੀਬ ਬੰਦਾ ਤੇ ਅਨਪੜ੍ਹ ਬੰਦਾ ਅੰਦਰੋਂ ਬਹੁਤ ਇਮਾਨਦਾਰ ਹੁੰਦਾ ਜੀ, ਬਹੁਤ ਜ਼ਿਆਦਾ ਭਾਵੁਕ ਹੁੰਦਾ ਹੈ ਤੇ ਬਹੁਤ ਜ਼ਿਆਦਾ ਉਹ ਨਿਰਮਾਣਤਾ 'ਚ ਰਹਿੰਦਾ ਹੈ।